2019 ਦੇ ਮੁਕਾਬਲੇ ਜੇ ਇਹ ਗਿਣਤੀ ਦੇਖੀ ਜਾਵੇ ਤਾਂ 2024 ਤੱਕ ਇਹ 63% ਵੱਧ ਚੁੱਕੀ ਹੈ। ਵੈਂਕੂਵਰ ਦੇ ਵਿੱਚ ਇੱਕ ਮੁੰਡੇ ਨੂੰ ਆਪਣੀ ਗੱਡੀ ਵਿੱਚ ਬੈਠਿਆਂ ਹੀ ਗੋਲੀ ਮਾਰ ਕੇ ਮਾਰ ਦਿੱਤਾ ਗਿਆ। ਇਹੋ ਜਿਹੇ ਕੈਨੇਡੀਅਨ ਸਰਕਾਰ ਦੀਆਂ ਇਮੀਗ੍ਰੇਸ਼ਨ ਨੂੰ ਲੈ ਕੇ ਗਲਤ ਪਾਲਿਸੀਆਂ ਕਾਰਨ ਕੰਮ ਘਟ ਗਏ, ਰੈਂਟ ਵੱਧ ਗਏ।
ਨੇ। ਮੈਂ 33 ਬੰਦੇ, ਮੁੰਡੇ ਤੇ ਕੁੜੀਆਂ ਜਿਹੜੇ ਨੇ, ਉਹ ਮੈਂ ਬਾਕਸ 'ਚ ਬੰਦ ਕਰਕੇ ਮੁੜ ਕੇ ਵਤਨ ਭੇਜੇ।
Unexplainable death rocking the Sikh community in Truro, Nova Scotia.
The Indian consulate tells me 25 students died last year in this province.
IRCC ਨੇ ਆਪਣੀ ਇੱਕ ਰਿਪੋਰਟ ਦੇ ਵਿੱਚ ਦੱਸਿਆ ਕਿ 2023 ਵਿੱਚ ਲਗਭਗ 1 ਮਿਲੀਅਨ ਯਾਨੀ 10 ਲੱਖ ਤੋਂ ਵੀ ਵੱਧ ਇੰਟਰਨੈਸ਼ਨਲ ਸਟੂਡੈਂਟ ਪੜ੍ਹਾਈ ਲਈ ਕੈਨੇਡਾ ਆਏ। ਉਹਨਾਂ ਵਿੱਚੋਂ 41% ਸਿਰਫ ਇੰਡੀਅਨ ਸਟੂਡੈਂਟ ਸੀ। 2019 ਦੇ ਮੁਕਾਬਲੇ ਜੇ ਇਹ ਗਿਣਤੀ ਦੇਖੀ ਜਾਵੇ ਤਾਂ 2024 ਤੱਕ ਇਹ 63% ਵੱਧ ਚੁੱਕੀ ਹੈ। ਇਹਨਾਂ ਸਟੂਡੈਂਟਾਂ ਤੋਂ ਹੋਣ ਵਾਲੀ ਕਮਾਈ ਕੈਨੇਡੀਅਨ ਇਕਨੋਮੀ ਦੇ ਵਿੱਚ Canadian Bureau of International Education ਦੁਆਰਾ ਦਿੱਤੀ ਗਈ ਰਿਪੋਰਟ ਤੋਂ ਪਤਾ ਲੱਗਦਾ ਕਿ 22 ਬਿਲੀਅਨ ਡਾਲਰ ਹੈ। ਇਹ ਇੱਕ ਬਹੁਤ ਵੱਡੀ ਰਕਮ ਹੈ। ਜੇ ਇਹਨੂੰ ਇੰਡੀਅਨ ਕਰੰਸੀ ਦੇ ਵਿੱਚ ਕਨਵਰਟ ਕਰਕੇ ਦੇਖਿਆ ਜਾਵੇ ਤਾਂ ਇਹ ਲਗਭਗ 1,33,000 ਕਰੋੜ ਰੁਪਏ ਬਣਦੇ ਨੇ। ਇਸ ਚੀਜ਼ ਦਾ ਅੰਦਾਜ਼ਾ ਇਸ ਤੋਂ ਲਾਇਆ ਜਾ ਸਕਦਾ ਹੈ ਕਿ ਇਹ ਰਕਮ ਕਿੰਨੀ ਵੱਡੀ ਹੈ ਕਿ ਪੰਜਾਬ ਸਰਕਾਰ ਦਾ 2024 ਦਾ ਟੋਟਲ ਬਜਟ 1,27,000 ਕਰੋੜ ਦੱਸਿਆ ਗਿਆ ਹੈ। ਪੂਰੇ ਪੰਜਾਬ ਸਟੇਟ ਨੂੰ ਚਲਾਉਣ ਲਈ ਜਿੰਨੀ ਰਕਮ ਚਾਹੀਦੀ ਹੈ, ਉਸ ਤੋਂ ਵੀ ਵੱਧ ਪੈਸੇ ਕੈਨੇਡੀਅਨ ਸਰਕਾਰ ਨੇ ਸਿਰਫ ਸਟੂਡੈਂਟਾਂ ਤੋਂ ਕਮਾਏ ਹਨ। ਕੈਨੇਡਾ ਦੇ ਵਿੱਚ ਇੱਥੋਂ ਦੀਆਂ ਲੀਡਿੰਗ ਇੰਡਸਟਰੀਜ਼ ਨੂੰ ਦੇਖਿਆ ਜਾਵੇ ਜੇ ਤਾਂ ਆਟੋ ਪਾਰਟਸ, ਲੰਬਰ ਤੇ ਐਰੋਸਪੇਸ ਦੀ ਕਮਾਈ ਜੋੜ ਕੇ ਵੀ 22 ਬਿਲੀਅਨ ਡਾਲਰ ਨਹੀਂ ਬਣਦੇ। ਹੁਣ ਇੱਕ ਇੰਟਰਨੈਸ਼ਨਲ ਸਟੂਡੈਂਟ ਜਦੋਂ ਇੰਨੇ ਪੈਸੇ ਪੇ ਕਰਕੇ ਆਉਂਦਾ ਤਾਂ ਉਹਨਾਂ ਦੀਆਂ ਕੁਝ ਕੁ ਉਮੀਦਾਂ ਤਾਂ ਹੁੰਦੀਆਂ ਹੀ ਨੇ ਕਿ ਉਹਨਾਂ ਨੂੰ ਰਹਿਣ ਸਹਿਣ ਦੀਆਂ ਜਾਂ ਕਾਲਜ ਦੇ ਵਿੱਚ ਸਾਰੀਆਂ ਫੈਸਿਲਿਟੀਆਂ ਮਿਲਣ, ਪਰ ਮਿਲਦਾ ਕੁਝ ਵੀ ਨਹੀਂ। ਸਾਰੇ ਇੱਥੇ ਸਿਰਫ ਪੈਸੇ ਇਕੱਠੇ ਕਰਨ ਤੇ ਲੱਗੇ ਹੋਏ ਨੇ। ਇੱਥੋਂ ਦੇ ਇੱਕ ਸਟੂਡੈਂਟ ਨਾਲੋਂ ਇੱਕ ਇੰਟਰਨੈਸ਼ਨਲ ਸਟੂਡੈਂਟ 3 ਤੋਂ 4 ਗੁਣਾ ਜ਼ਿਆਦਾ ਫੀਸ ਪੇ ਕਰਦਾ, ਬਟ ਜਦੋਂ ਫੈਸਿਲਿਟੀਆਂ ਦੀ ਗੱਲ ਆਉਂਦੀ ਹੈ ਤਾਂ ਅੱਧੀਆਂ ਵੀ ਨਹੀਂ ਦਿੱਤੀਆਂ ਜਾਂਦੀਆਂ। GTA Toronto ਦੇ ਵਿੱਚ ਬਹੁਤ ਸਾਰੇ ਕਾਲਜ ਨੇ ਜਿਨ੍ਹਾਂ ਦੇ ਮੇਨ ਕੈਂਪਸ ਬਾਹਰ ਸ਼ਹਿਰਾਂ ਦੇ ਵਿੱਚ ਨੇ, ਫਿਰ ਵੀ ਇੱਥੇ ਉਹਨਾਂ ਦੇ ਕੈਂਪਸ ਛੋਟੇ ਜਿਹੇ ਚਾਰ ਕਮਰਿਆਂ ਨੂੰ ਲੈ ਕੇ ਬਣਾ ਦਿੱਤੇ ਜਾਂਦੇ ਨੇ। ਉੱਥੇ ਹੀ ਇੰਟਰਨੈਸ਼ਨਲ ਸਟੂਡੈਂਟਾਂ ਨੂੰ ਪੜ੍ਹਾਇਆ ਜਾਂਦਾ, ਉਹਨਾਂ ਦੀਆਂ ਕਲਾਸਾਂ ਉੱਥੇ ਹੀ ਲੱਗਦੀਆਂ ਨੇ। ਕੋਈ ਫੈਸਿਲਿਟੀ ਨਹੀਂ ਆ, ਨਾ ਕੋਈ ਲੈਬ ਆ, ਨਾ ਉੱਥੇ ਕੈਫੇਟੇਰੀਆ ਹੁੰਦੇ ਨੇ। ਸਟੂਡੈਂਟਾਂ ਤੋਂ ਜਦ ਕਿ ਫੀਸ ਦੇ ਵਿੱਚ ਇਹਨਾਂ ਸਾਰੀਆਂ ਚੀਜ਼ਾਂ ਦੇ ਪੈਸੇ ਚਾਰਜ ਕੀਤੇ ਜਾਂਦੇ ਨੇ। ਇਹਨਾਂ ਛੋਟੇ ਕੈਂਪਸਾਂ ਦੀ ਗੱਲ ਆਪਾਂ ਛੱਡ ਵੀ ਦਈਏ, ਜੇ ਆਪਾਂ ਵੱਡੇ ਮੇਨ ਕੈਂਪਸਾਂ ਵੱਲ ਵੀ ਦੇਖੀਏ, ਉੱਥੇ ਵੀ ਸਟੂਡੈਂਟ ਉਹਨਾਂ ਦੀ ਕੈਪੇਬਿਲਿਟੀ ਤੋਂ ਜ਼ਿਆਦਾ ਬੁਲਾ ਲਏ ਜਾਂਦੇ ਨੇ। ਉੱਥੇ ਉਹਨਾਂ ਤੋਂ ਫੀਸਾਂ ਲੈ ਲਈਆਂ ਜਾਂਦੀਆਂ ਨੇ, ਪਰ ਜਦੋਂ ਸਟੂਡੈਂਟ ਉੱਥੇ ਪਹੁੰਚਦੇ ਨੇ ਤਾਂ ਉਹਨਾਂ ਨੂੰ ਰਹਿਣ ਸਹਿਣ ਤੱਕ ਦੀ ਜਗ੍ਹਾ ਵੀ ਨਹੀਂ ਮਿਲਦੀ। ਸਤੰਬਰ 2023 ਵਿੱਚ ਨਾਰਥਵੇ ਕੈਨਾਡੋਰ ਗਏ ਸਟੂਡੈਂਟਾਂ ਨੂੰ ਰਹਿਣ ਦੇ ਲਈ ਕੋਈ ਜਗ੍ਹਾ ਨਹੀਂ ਮਿਲੀ। ਉਹਨਾਂ ਨੂੰ ਕਾਲਜ ਦੇ ਸਾਹਮਣੇ ਟੈਂਟ ਲਾ ਕੇ ਰਹਿਣਾ ਪਿਆ, ਫਿਰ ਜਾ ਕੇ ਕਾਲਜ ਨੇ ਉਹਨਾਂ ਨੂੰ ਰਹਿਣ ਦੀ ਜਗ੍ਹਾ ਪ੍ਰੋਵਾਈਡ।
ਹੁਣ ਜੇ ਫੈਸਿਲਿਟੀਆਂ ਤੋਂ ਹਟ ਕੇ ਲਾਅ ਐਂਡ ਆਰਡਰ ਦੀ ਗੱਲ ਕਰੀਏ, ਉਹਦੇ ਵੀ ਬਹੁਤ ਬੁਰੇ ਹਾਲ ਹੋਏ ਹੋਏ ਨੇ ਉਰੇ। ਮੈਂਟਲ ਹੈਲਥ ਜਾਂ ਹਾਰਟ ਅਟੈਕ ਦੀ ਆਪਾਂ ਗੱਲ ਛੱਡ ਵੀ ਸਕਦੇ ਹਾਂ, ਪਰ ਹਿੱਟ ਐਂਡ ਰਨ ਤੇ ਹਮਲਿਆਂ ਦੇ ਕੇਸ ਵੀ ਹਲੇ ਉਦਾਂ ਹੀ ਪਏ ਨੇ। ਕੈਨੇਡੀਅਨ ਸਰਕਾਰ ਦੀਆਂ ਇਮੀਗ੍ਰੇਸ਼ਨ ਨੂੰ ਲੈ ਕੇ ਗਲਤ ਪਾਲਿਸੀਆਂ ਕਾਰਨ ਕੰਮ ਘਟ ਗਏ, ਰੈਂਟ ਵੱਧ ਗਏ ਤੇ ਨਾਮ ਸਟੂਡੈਂਟਾਂ ਤੇ ਆ ਰਿਹਾ। ਇਸ ਦੇ ਕਾਰਨ ਲੋਕਾਂ ਵਿੱਚ ਰੇਸਿਜ਼ਮ ਵੀ ਵੱਧ ਰਿਹਾ ਤੇ ਪਿਛਲੇ 5-6 ਮਹੀਨਿਆਂ ਦੇ ਵਿੱਚ ਹੀ ਸਟੂਡੈਂਟਾਂ ਤੇ ਕਈ ਹਮਲੇ ਹੋਏ ਨੇ। ਜਿਵੇਂ ਕਿ ਇਸੇ ਸਾਲ ਸਤੰਬਰ ਦੇ ਵਿੱਚ ਇੱਕ ਪੰਜਾਬੀ ਮੁੰਡੇ ਤੇ ਐਡਮਿੰਟਨ ਵਿੱਚ ਡਿਲੀਵਰੀ ਡਰਾਈਵਰ ਨੇ ਹਮਲਾ ਕੀਤਾ। ਉਹਨੂੰ ਸਿਰਫ 8 ਮਹੀਨੇ ਹੋਏ ਸੀ ਕੈਨੇਡਾ ਆਏ ਨੂੰ ਤੇ ਉਹਨਾਂ ਦੀ ਆਪਸ ਵਿੱਚ ਕੋਈ ਵੀ ਜਾਣ ਪਛਾਣ ਨਹੀਂ ਸੀ। ਇਸੇ ਤਰ੍ਹਾਂ ਵੈਨਕੂਵਰ ਦੇ ਵਿੱਚ ਇੱਕ ਮੁੰਡੇ ਨੂੰ ਆਪਣੀ ਗੱਡੀ ਵਿੱਚ ਬੈਠਿਆਂ ਹੀ ਗੋਲੀ ਮਾਰ ਕੇ ਮਾਰ ਦਿੱਤਾ ਗਿਆ। ਇਹੋ ਜਿਹੇ ਕਿੰਨੇ ਹੀ ਕੇਸ ਨੇ ਜੋ ਹਲੇ ਤੱਕ ਪੈਂਡਿੰਗ ਨੇ, ਉਹਨਾਂ ਦੇ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲੀ। ਹੁਣ ਇੱਕ ਬਹੁਤ ਵੱਡਾ ਸਵਾਲ ਕੈਨੇਡਾ ਸਰਕਾਰ ਨੂੰ ਪੁੱਛਣਾ ਬਣਦਾ ਹੈ ਕਿ ਕੀ ਇੱਥੋਂ ਆਉਣ ਵਾਲੇ ਸਟੂਡੈਂਟਾਂ ਲਈ ਹਜੇ ਵੀ ਇਹ ਕੰਟਰੀ safe ਹੈ? ਇੰਨੇ ਪੈਸੇ ਲਾ ਕੇ ਉਹ ਸਟੂਡੈਂਟ ਇੱਥੇ ਆਪਣੀ ਜ਼ਿੰਦਗੀ ਨੂੰ ਬਿਹਤਰ ਕਰਨ ਆਉਂਦੇ ਨੇ, ਆਪਣੇ ਸੁਪਨੇ ਪੂਰੇ ਕਰਨ ਆਉਂਦੇ ਨੇ, ਪਰ ਉਹਨਾਂ ਨੂੰ ਮਿਲਦਾ ਕੀ ਹੈ? ਇਹ ਬਹੁਤ ਵੱਡਾ ਸਵਾਲ ਕੈਨੇਡਾ ਸਰਕਾਰ ਨੂੰ ਪੁੱਛਣਾ ਤੇ ਉਹਨਾਂ ਦਾ ਜਵਾਬ ਦੇਣਾ ਜ਼ਰੂਰ ਬਣਦਾ ਹੈ।